ਆ ਫਿਰ ਦੇ ਚੰਡੇ ਲਾਈ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਆ ਜਾਂਦੇ ਚੰਡੇ ਲਾ ਕੇ ਮਤਲਬ ਆਤ ਜਾ ਕੇ ਤੁਸੀਂ ਇਹ ਪੂਰੇ ਲੁਧਿਆਣੇ ਚ ਵੇਖ ਲਿਓ ਜੇ ਆ ਵੇਖੋ ਜਾਂਦੇ ਇਹ ਇੰਨੀਆਂ ਗੱਡੀਆਂ ਕੀ ਇਲੈਕਸ਼ਨ ਚ ਗਿਨੀਆਂ ਜਾ ਰੀਆਂ ਨੇ ਕੀ ਇਲੈਕਸ਼ਨ ਕਮਿਸ਼ਨ ਦੇਖ ਰਿਹਾ ਤੁਸੀਂ ਵੇਖੇ ਆਸਕੇ ਵੀ ਲੰਗਦੇ ਔਰ ਕਈ ਜਣੇ ਚੰਡੇ ਲੁਕੋ ਕੇ ਵੀ ਜਾਂਦੇ ਨੇ ਚੰਡਿਆਂ ਨੂੰ ਲੁਕੋਉਂਦੇ ਨੇ ਮਤਲਬ ਉਹਨਾਂ ਨੂੰ ਪਤਾ ਹੈ ਗਲਤ ਹੈ ਫਿਰ ਵੀ ਸ਼ਰਮ ਕਰ ਰਹੇ ਨੇ ਜਿਹਦਾ ਥਾਵਨ ਮਰ ਗਿਆ ਹੋਵੇ ਘਰ ਵਾਲਾ ਜਿਹਦਾ ਬੱਚਾ ਮਰ ਗਿਆ ਹੋਵੇ ਜਿਹਦਾ ਪਿਓ ਗੁਜ਼ਰ ਗਿਆ ਹੋਵੇ ਉਹ ਬੈਠੇ ਉਹਨਾਂ ਕੇ ਸੜਕ ਤੇ ਆ ਕੇ ਆਂਦੇ ਇਰਾਦਤਨ ਕਤਲ ਨਹੀਂ ਸੀ ਮਤਲਬ ਇਹ ਤਾਂ ਹਾਦਸਾ ਹੈ ਹਾਦਸੇ ਤੁਹਾਨੂੰ ਨਹੀਂ ਪਤਾ ਕੀ ਸਜ਼ਾ ਹੋਊਗੀ ਪਹਿਲੀ ਗੱਲ ਤਾਂ ਗਵਾਹਾਂ ਕੁਝ ਹੋਣ ਹੀ ਨਹੀਂ ਦੇਣ ਇਹਨਾਂ ਨੇ ਕਿਉਂਕਿ ਪੁਲਿਸ ਦੀ ਨੀਅਤ ਹੀ ਸਹੀ ਨਹੀਂ ਇੱਕ ਬੰਦੇ ਨੂੰ ਸ਼ਰਿਆਮ ਕਰੰਟ ਲਾਇਆ ਗਿਆ 16 ਜਗ੍ਹਾ ਤੇ ਉਦੇ ਪ੍ਰਾਈਵੇਟ ਪਾਰਟਸ ਤੇ ਵੀ ਔਰ ਸਿਰਫ ਡੇਡ ਕੈਂਟੇਜ ਕੀ ਇਹ ਹਾਦਸਾ ਸੀ ਇਹ ਇਰਾਦਤਨ ਕਤਲ ਨਹੀਂ ਸੀ ਜਾਂ ਇਹਨਾਂ ਦੇ ਹਸਾਮ ਨਾਲ ਇਹ 100 200 ਵਾਰੀ ਕਰੰਟ ਲਾਉਂਦੇ ਬੰਦਾ ਫੇਰ ਗੁਜ਼ਰਦਾ ਹੈ 3 ਘੰਟੇ ਪਹਿਲਾਂ ਉਹ ਫੋਨ ਕਰ ਰਿਹਾ ਆਪਦੀ ਮਾਂ ਨੂੰ ਤੇ ਘਰ ਵਾਲੀ ਨੂੰ ਮੈਂ ਆ ਰਿਹਾ ਚਾਹ ਰੱਖ ਲੋ ਤੇ 3 ਘੰਟੇ ਬਾਅਦ ਉਹਦੀ ਲਾਸ਼ ਤੇ ਸਾਹਮਣੇ ਖੜੇ ਨੇ ਜਸਟ ਇਮੇਜਿਨ ਕਿ ਉਹਨਾਂ ਤੇ ਕਿਹੋ ਜਿਹਾ ਪਹਾੜ ਡਿੱਗਿਆ ਹੋਊਗਾ ਉੱਤੇ ਸ਼ਰਾਬ ਪੀਣ ਵਾਲੇ ਗੁਜ਼ਰ ਗਏ ਤੂੰ ਜਾ ਕੇ ਉਹਨਾਂ ਨੂੰ ਪੈਸੇ ਵੀ ਦਿੱਤੇ ਅਸੀਂ ਨਹੀਂ ਆਂਦੇ ਨਾਂ ਦੇ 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 ਆ ਪਰ ਘਰ ਵਾਲੀ ਨੂੰ ਦਿਨ ਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ ਕੀ ਉਹ ਬੰਦੇ ਜਿਹੜੇ ਸ਼ਾਮਲ ਸੀ ਉਹ ਸ਼ਾਮਲ ਨਹੀਂ ਹੋਣੇ ਚਾਹੀਦੇ ਔਰ 302 ਲੱਖ ਕੇ ਕਤਲ ਦਾ ਕਮਕਦਮਾ ਨਹੀਂ ਹੋਣਾ ਚਾਹੀਦਾ ਜੇ ਹੋਣਾ ਚਾਹੀਦਾ ਤਾਂ ਫਿਰ ਕਰ ਕਿਉਂ ਨਹੀਂ ਰਿਹਾਗਾ ਕਦੇ ਕਦੇ ਆਂਦੇ ਨੇ ਸਾਨੂੰ ਬਾਕੀਆਂ ਨਾਲ ਕੰਪੇਅਰ ਕਰੋ ਮੈਂ ਕਿਹਾ ਸਿੱਧਾ ਬਾਕੀਆਂ ਨੂੰ ਚੋਰ ਡਾਕੂ ਪਹਿਲਾਂ ਹੀ ਗਏ ਚੁੱਕੇ ਐ ਤੇ ਜੇ ਉਹ ਚੋਰ ਡਾਕੂ ਨਾ ਹੁੰਦੇ ਤਾਂ ਉਹਨਾਂ ਨੂੰ ਹਰਾ ਕੇ ਇਹਨਾਂ ਨੂੰ ਕਿਉਂ ਜਿਤਾਉਂਦੇ ਉਹਨਾਂ ਨੂੰ ਤਾਂ ਸਜ਼ਾ ਮਿਲੀ ਪਰ ਤੁਸੀਂ ਗੱਲਾਂ ਕੀ ਕੀਤੀਆਂ ਸੀ ਉਹ ਇਹਨਾਂ ਦੇ ਨਹੀਂ ਸੁਣਨੀ ਵਿਚਾਰਿਆਂ ਦੀ ਬੇਅਦਬੀ ਵਾਲੇ ਦੀ ਨਹੀਂ ਸੁਣਨੀ ਪਟਿਆਲੇ ਨਹੀਂ ਸੁਨਣਾ ਬਠਿੰਡੇ ਨਹੀਂ ਸੁਨਣਾ ਆਹ ਭਰਨਾ ਇੱਥੇ ਇਲੈਕਸ਼ਨ ਵਾਲੇ ਗੀੜੇ ਕੱਢਦੇ ਸਾਰੀ ਸਰਕਾਰ ਲੁਧਿਆਣੇ ਬਹਿ ਗਈ ਆਕੇ ਲੁਧਿਆਣਾ ਪੀਏਯੂ ਗੇਟ ਨੰਬਰ 1 ਦੇ ਬਾਹਰ ਮੌਜੂਦ ਆ ਜਰੂਰ ਲੁਧਿਆਣੇ ਦੇ ਵਿੱਚ ਚੋਣਾ ਨੇ ਪਰ ਚੋਣਾ ਤੋਂ ਪਹਿਲਾਂ ਧਰਨੇ ਜਿਹੜੇ ਆ ਉਹ ਲਗਾਤਾਰ ਲੱਗ ਰਹੇ ਆ ਤਾਜੇ ਨਰਿੰਦਰਦੀਪ ਕੇਸ ਜਿਵੇਂ ਆਪ ਸਭ ਨੂੰ ਪਤਾ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਇਲਜ਼ਾਮ ਜਿਹੜੇ ਆ ਉਹ ਵੱਡੇ ਲੱਗਦੇ ਆ ਸੀਆਈਏ ਸਟਾਫ ਤੇ ਲੱਗਦੇ ਆ ਪਰਚਾ ਵੀ ਦਰਜ ਹੋ ਜਾਂਦਾ ਪਰ ਹਜੇ ਤੱਕ ਕਾਰਵਾਈ ਉਸ ਦੀ ਕਿੱਥੇ ਤੱਕ ਪਹੁੰਚੀ ਆ ਉਹ ਸਭ ਨੂੰ ਪਤਾ ਜ਼ਰੂਰ ਹਜੇ ਤੱਕ ਅਸੀਂ ਵੀ ਦੱਸਿਆ ਪਰ ਹੁਣ ਤੁਹਾਨੂੰ ਦੱਸ ਦਿੰਦੇ ਆ ਵੀ ਪਰਿਵਾਰ ਅੱਜ ਵੀ ਜਿਹੜਾ ਉਦਾਰਦਰ ਦੀਆਂ ਠੋਕਰਾ ਕਾ ਰਿਆ ਅੱਜ ਵੀ ਜਿਹੜਾ ਉਸ ਨੂੰ ਲੁਧਿਆਣੇ ਆ ਕੇ ਧਰਨਾ ਲਗਾਣਾ ਪਿਆ ਤਾਂ ਮੇਰੇ ਨਾਲ ਇਸ ਸਮੇਂ ਅਮਿਤੋਜ ਮਾਨ ਮੌਜੂਦ ਹੈ ਗੱਲਬਾਤ ਕਰਦੇ ਆ ਕੀ ਗੱਲ ਹੋ ਗਈ ਇਹਨਾਂ ਨੂੰ ਬਠਿੰਡੇ ਤੋਂ ਤੁਰ ਕੇ ਲੁਧਿਆਣੇ ਆ ਕੇ ਧਰਨਾ ਲਗਾਣਾ ਪਿਆ ਇਹ ਦੁੱਖ ਦੀ ਗੱਲ ਐ ਸ਼ੇਰ ਕੀ ਕਰਨੋ ਵਿਚਾਰੇ ਇਨਸਾਫ ਨਹੀਂ ਮਿਲਿਆ ਉਹਨਾਂ ਨੂੰ ਲੱਗਿਆ ਸਾਰੀ ਸਰਕਾਰ ਲੁਧਿਆਣੇ ਐ ਸਾਰਿਆਂ ਦਾ ਧਿਆਨ ਲੁਧਿਆਣੇ ਆ ਲੈ ਭਾਈ ਉੱਥੇ ਚੱਲਦੇ ਰਹੋ ਮੈਨੂੰ ਦੱਸੋ ਜਿਹਦਾ ਥਾਵਨ ਮਰ ਗਿਆ ਹੋਵੇ ਘਰ ਵਾਲਾ ਜਿਹਦਾ ਬੱਚਾ ਮਰ ਗਿਆ ਹੋਵੇ ਜਿਹਦਾ ਪਿਓ ਗੁਜ਼ਰ ਗਿਆ ਹੋਵੇ ਉਹ ਬੈਠੇ ਹੋਣਗੇ ਸੜਕ ਤੇ ਆ ਕੇ ਉਹਨਾਂ ਤੋਂ ਤਾਂ ਮਤਲਬ ਪਹਾੜ ਡਿੱਗ ਪਿਆ ਹੁੰਦਾ ਸਮਝ ਨਹੀਂ ਆ ਰਹੀ ਹੁੰਦੀ ਉਹ ਸੜਕ ਤੇ ਬੈਠੇ ਨੇ ਔਰ ਅੱਜ ਨਹੀਂ ਬੈਠੇ ਨੇ ਪਹਿਲਾਂ ਵੀ ਬੈਠੇ ਸੀ ਪਹਿਲਾਂ ਉਹ ਗੋਨੇ ਆਣੇ ਸੀ ਫਿਰ ਬਠਿੰਡੇ ਸੀ ਹੁਣ ਲੁਧਿਆਣੇ ਆਏ ਨੇ ਕਿ ਉਹਨਾਂ ਦੀ ਕੋਈ ਸੁਣ ਲੇ ਸੁਣ ਕੀ ਲਵੇ ਇਹਨਾਂ ਨੇ ਇੱਕ ਕੇਸ ਦਰਜ ਕੀਤਾ ਪਹਿਲਾਂ ਤਾਂ ਇੰਨੇ 2 3 4 ਮੁੰਡੇ ਹੀ ਸੀ ਫਿਰ ਇਹਨਾਂ ਨੇ ਚਾਰ ਪੁਲਿਸ ਵਾਲੇ ਫੜ ਲਏ ਆਂਦੇ ਜੀ ਇਹ ਨਾਮਜ਼ਦ ਕਰ ਦਿਓ ਬਟ ਉਥੋਂ ਦਾ ਜਿਹੜਾ ਮੇਨ ਇਨਚਾਰਜ ਸੀ ਉਹਦਾ ਨਾਂ ਨਹੀਂ ਆਇਆ ਹੁਣ ਉਸ ਤੋਂ ਵੀ ਵੱਡਾ ਕੰਮ ਇੱਕ ਹੋਰ ਕੀਤਾ ਜਿਹੜਾ ਗਲਤ ਹੈ ਆਂਦੇ ਇਰਾਦਤਨ ਕਤਲ ਨਹੀਂ ਸੀ ਮਤਲਬ ਇਹ ਤਾਂ ਹਾਦਸਾ ਹੈ ਹਾਦਸੇ ਤੁਹਾਨੂੰ ਨਹੀਂ ਪਤਾ ਕੀ ਸਜ਼ਾ ਹੋਊਗੀ ਪਹਿਲੀ ਗੱਲ ਤਾਂ ਗਵਾਹਾਂ ਕੁਝ ਹੋਣ ਹੀ ਨਹੀਂ ਦੇਣ ਇਹਨਾਂ ਨੇ ਕਿਉਂਕਿ ਪੁਲਿਸ ਦੀ ਨੀਅਤ ਹੀ ਸਹੀ ਨਹੀਂ ਇੱਕ ਬੰਦੇ ਨੂੰ ਸ਼ਰੀਆਮ ਕਰੰਟ ਲਾਇਆ ਗਿਆ 16 ਜਗ੍ਹਾ ਤੇ ਉਹਦੇ ਪ੍ਰਾਈਵੇਟ ਪਾਰਟਸ ਤੇ ਵੀ ਔਰ ਸਿਰਫ ਡੇਢ ਘੰਟੇ ਕੀ ਇਹ ਹਾਦਸਾ ਸੀ ਇਹ ਇਰਾਦਤਨ ਕਤਲ ਨਹੀਂ ਸੀ ਜਾਂ ਇਹਨਾਂ ਦੇ ਹਿਸਾਬ ਨਾਲ ਇਹ 100 200 ਵਾਰੀ ਕਰੰਟ ਲਾਉਂਦੇ ਬੰਦਾ ਫੇਰ ਗੁਜ਼ਰਦਾ ਹੈ ਤੇ ਇਹਨਾਂ ਨੇ ਘੱਟ ਲਾਇਆ ਸੀ ਓਏ ਉਹ ਸ਼ਰੀਫ ਬੰਦਾ ਸੀ ਉਹ ਕੋਈ ਇਸ ਤਰ੍ਹਾਂ ਦਾ ਆਦਤਨ ਮੁਜਰਮ ਨਹੀਂ ਸੀ ਜਿਹੜਾ ਇੰਨਾ ਝੱਲ ਪਾਉਂਦਾ ਉਹ ਵਿਚਾਰਾ ਗੁਜ਼ਰ ਗਿਆ ਇੱਕ ਮੁੰਡਾ ਪੜਾਉਂਦਾ ਹੈ ਆਇਲਟ ਟੀਚਰ ਹੈ ਇੰਗਲਿਸ਼ ਦੇ ਵਿੱਚ ਫਰੈਂਚ ਦੇ ਵਿੱਚ ਬਾਕੀ ਲੈਂਗੁਏਜ ਦੇ ਵਿੱਚ ਮਾਰ ਮੁੰਡਾ ਹੈ ਤੁਸੀਂ ਉਹਨੂੰ ਚੱਕ ਕੇ ਟੌਰਚਰ ਕਰਤਾ ਉਹ ਵੀ ਏਡੀ ਬੁਰੀ ਤਰ੍ਹਾਂ ਨਾਲ ਔਰ ਮਰ ਗਿਆ ਵਿਚਾਰਾ ਤਿੰਨ ਘੰਟੇ ਪਹਿਲਾਂ ਉਹ ਫੋਨ ਕਰ ਰਿਹਾ ਆ ਆਪਦੀ ਮਾਂ ਨੂੰ ਤੇ ਘਰ ਵਾਲੀ ਨੂੰ ਮੈਂ ਆ ਰਿਹਾ ਆ ਚਾਹ ਰੱਖ ਲਓ ਤੇ ਤਿੰਨ ਘੰਟੇ ਬਾਅਦ ਉਹਦੀ ਲਾਸ਼ ਤੇ ਸਾਹਮਣੇ ਖੜੇ ਨੇ ਜਸਟ ਇਮੇਜਿਨ ਕਿ ਉਹਨਾਂ ਤੇ ਕਿਹੋ ਜਿਹਾ ਭਾਰ ਡਿੱਗਿਆ ਹੋਊਗਾ ਇੱਕ ਤਾਂ ਹੁੰਦਾ ਨਾ ਕੋਈ ਬੰਦਾ ਬਿਮਾਰ ਹੋਵੇ ਤੁਹਾਨੂੰ ਕੋਈ ਪਤਾ ਲੱਗਦਾ ਹੈ ਕਿ ਯਾਰ ਬੰਦੇ ਦਾ ਮਨ ਬਣ ਜਾਂਦਾ ਹੈ ਕਿ ਯਾਰ ਬਿਮਾਰ ਨੇ ਹੋ ਜੂ ਇੱਕ ਪਾਸੇ ਸਡਨਲੀ ਤੁਹਾਡੇ ਤੇ ਬੰਬ ਡਿੱਗੇ ਬੰਬ ਡਿੱਗੇ ਕਿ ਤੁਹਾਡਾ 3 ਘੰਟੇ ਪਹਿਲਾਂ ਫੋਨ ਕਰ ਰਿਹਾ ਫਿਰ ਸਾਹਮਣੇ ਡੈੱਡ ਪਿਆ ਔਰ ਗੁਨਾਹੂ ਵੀ ਕੋਈ ਨਹੀਂ 10 ਦਿਨ ਗੁਨਾਹ ਕੀ ਹੈ 10 ਤੋਂ ਦਿਨ ਕਿਉਂ ਬੰਦੇ ਆ ਕੇ ਸੜਕਾਂ ਤੇ ਮੇਰੀ ਗੱਲ ਸੁਣੋ ਸ਼ੌਕ ਆ ਕਿਸੇ ਨੂੰ ਸਾਨੂੰ ਤਾਂ ਇਹ ਕਹਿ ਦਿੰਦੇ ਨੇ ਜੀ ਤੁਸੀਂ ਜਾਣਦੇ ਹੋ ਤੁਸੀਂ ਬਿਨਾਂ ਵਜ੍ਹਾ ਤੋਂ ਜਾਣਦੇ ਹੋ ਜਦ ਕਿ ਸਾਡੀ ਕੋਈ ਪਾਰਟੀ ਨਹੀਂਗੀ ਚਲੋ ਛੱਡੋ ਅਸੀਂ ਜਾਣੇ ਆ ਉਹਨਾਂ ਨੂੰ ਕੀ ਪ੍ਰੋਬਲਮ ਹੈ ਜਿਹੜੀ ਮਾਂ ਬੈਠੀ ਅੱਗੇ ਉਹਦੀ ਘਰ ਵਾਲੀ ਬੈਠੀ ਉਹਦਾ ਪੁੱਤ ਬੈਠਾ ਉਹਦਾ ਪਿਓ ਬੈਠਾ ਉਹਨਾਂ ਨੂੰ ਕੀ ਪ੍ਰੋਬਲਮ ਹੈ ਜੇ ਉਹਨਾਂ ਨੂੰ ਇਨਸਾਬ ਮਿਲ ਰਿਹਾ ਹੈ ਤਾਂ ਕਿਉਂ ਨਾ ਬੈਠਣ ਓਏ ਐਟਲੀਸਟ ਬੰਦਿਆ ਰੱਬ ਦੀਆ ਉੱਤੇ ਸ਼ਰਾਬ ਪੀਣ ਵਾਲੇ ਗੁਜ਼ਰ ਗਏ ਤੂੰ ਜਾ ਕੇ ਉਹਨਾਂ ਨੂੰ ਪੈਸੇ ਵੀ ਦਿੱਤੇ ਅਸੀਂ ਨਹੀਂ ਆਂ ਦੇ ਨਾਂ ਦੇ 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 ਆਹ ਪਰ ਘਰ ਵਾਲੀ ਨੂੰ ਉਹਦੀ ਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ ਕਿ ਉਹ ਬੰਦੇ ਜਿਹੜੇ ਸ਼ਾਮਲ ਸੀ ਉਹ ਸ਼ਾਮਲ ਨਹੀਂ ਹੋਣੇ ਚਾਹੀਦੇ ਔਰ 302 ਲੱਖ ਕੇ ਕਤਲ ਦਾ ਕਮਕਦਮਾ ਨਹੀਂ ਹੋਣਾ ਚਾਹੀਦਾ ਜੇ ਹੋਣਾ ਚਾਹੀਦਾ ਤਾਂ ਫਿਰ ਕਰ ਕਿਉਂ ਨਹੀਂ ਰਿਹਾਗਾ ਕਦੇ ਐਨੇ ਵਾਰੀਏ ਕਿਤੇ ਜੋਕ ਬੋਲਦੇ ਕਿਤੇ ਕੁਝ ਬੋਲਦੇ ਆ ਹਰ ਰੋਜ਼ ਲੁਧਿਆਣੇ ਲੱਗੇ ਰਹਿੰਦੇ ਨੇ ਹਨਾ ਅਜੀਬ ਗੱਲਾਂ ਕਰਨ ਇਹਦੇ ਬਾਰੇ ਵੀ ਦੱਸ ਦੇਣ ਉਹ 10 ਦਿਨ ਜਿਹੜਾ ਭਾਈ ਬੈਠਾ 8 ਮਹੀਨਿਆਂ ਤੋਂ ਉੱਤੇ ਟਾਵਰ ਤੇ ਜਿਹੜਾ ਕਿ ਬੇਅਦਬੀ ਤੇ ਕਾਨੂੰਨ ਬਣਾਉਣਾ ਕਿਉਂ ਨਹੀਂ ਬਣਾਉਂਦੇ ਆ ਹੀ ਮੋ ਕਮੰਟਰੀ ਆਹੀ ਇਹਨਾਂ ਦਾ ਕਨਵੀਨਰ ਬੋਲ ਕੇ اٹੇ ਨੇ ਉਹ ਜਸ਼ਨਪਰੀ ਤੋਂ ਤੇ ਗੋਲੀ ਮਾਰ ਕੇ ਮਰ ਗਿਆ ਇਹਨਾਂ ਦੇ ਐਮ ਐਲ ਏ ਸਰਾਰੀ ਕਰਕੇ ਕਿਤੇ ਗਿਣ ਕੇ ਤਾਂ ਲੋ ਪਟਿਆਲੇ ਕੀ ਹੋਇਆ ਆ ਬੁੱਢੇ ਨਾਲੇ ਦਾ ਡਰਾਮਾ ਕਰੀ ਜਾਂਦੇ ਨੇ ਕਿਤੇ ਕੋਈ ਕੰਮ ਕੀਤਾ ਇਹਨਾਂ ਨੇ ਚੱਜਦਾ ਚੱਜਦਾ ਕੰਮ ਵੇਖ ਲੋ ਆਂਦੇ ਜੀ ਸੀਚੇਵਾਲ ਗਾਰ ਕੱਢੀ ਜਾਂਦੇ ਨੇ ਪਤਾ ਕਿੰਨਾ ਵੱਡਾ ਨੁਕਸਾਨ ਹੈ ਜਦੋਂ ਤੁਸੀਂ ਗਾਰ ਕੱਢ ਦਿੰਨੇ ਹੋ ਉਹ ਜਿਹੜਾ ਕੈਮੀਕਲ ਅੱਗੇ ਜਾਂਦਾ ਸੀ ਉਹ ਸਿੱਧਾ ਥੱਲੇ ਵੱਜੂ ਧਰਤੀ 'ਚ ਜਾਊ ਆ ਲੁਧਿਆਣੇ ਵਾਲਿਆਂ ਦੀ ਜਾਨ ਕੱਢੂ ਕਿਉਂਕਿ ਜਦੋਂ ਤੁਸੀਂ ਗਾਰ ਕੱਢਤੀ ਥੱਲਿਓ ਉਹ ਧਰਤੀ 'ਚ ਜਾਊਗਾ ਉਹਦੀ ਗੱਲ ਨਹੀਂ ਕਰਨੀ ਫੇਰ ਆਖਣਗੇ ਜੀ ਅਸੀਂ ਕੋਸ਼ਿਸ਼ ਤਾਂ ਕੀਤਾ ਕੋਸ਼ਵਾ ਕੀਤਾ ਤੁਸੀਂ ਇੱਕ ਵੱਡੀ ਬਿਮਾਰੀ ਤੋਂ ਧਿਆਨ ਹਟਾ ਕੇ ਸਿਰ ਦੁਖਦਿਆਂ ਵਾਲੀ ਗੱਲ ਕਰ ਰਹੇ ਹੋ ਤੁਸੀਂ ਧਿਆਨ ਹਟਾ ਰਹੇ ਹੋ ਜਿਵੇਂ ਪਹਿਲਿਆਂ ਨੇ ਕੀਤਾ ਉਹੀ ਤੁਸੀਂ ਕਰ ਰਹੇ ਹੋ ਇਹ ਬਹੁਤੀ ਨਾਕੂਲ ਔਰ ਅਜੀਬ ਕਿਸਮ ਦੇ ਤੌਰ ਤਰੀਕੇ ਨੇ ਨਾ ਦੇ ਸੱਤਿਆ ਨਾਸ਼ ਕਰ ਰਹੇ ਨੇ ਪੰਜਾਬ ਦਾ ਦੇ ਮਸਲਾ ਪਤਾ ਕੀ ਹੈ ਸ਼ਹਿਰਾ ਕਦੇ ਕਦੇ ਆਂਦੇ ਨੇ ਸਾਨੂੰ ਬਾਕੀਆਂ ਨਾਲ ਕੰਪੇਅਰ ਕਰੋ ਮੈਂ ਕਿਹਾ ਸਿੱਧਾ ਬਾਕੀਆਂ ਨੂੰ ਚੋਰ ਡਾਕੂ ਪਹਿਲਾਂ ਹੀ ਕਹੇ ਚੁੱਕੇ ਐ ਤੇ ਜੇ ਉਹ ਚੋਰ ਡਾਕੂ ਨਾ ਹੁੰਦੇ ਤਾਂ ਉਹਨਾਂ ਨੂੰ ਹਰਾ ਕੇ ਇਹਨਾਂ ਨੂੰ ਕਿਉਂ ਜਿਤਾਉਂਦੇ ਉਹਨਾਂ ਨੂੰ ਤਾਂ ਸਜ਼ਾ ਮਿਲੀ ਪਰ ਤੁਸੀਂ ਗੱਲਾਂ ਕੀ ਕੀਤੀਆਂ ਸੀ ਤੇ ਹੁਣ ਕਰ ਕੀ ਰਹੇ ਹੋ ਕੁਝ ਦੱਸੂਗੇ ਮੈਨੂੰ بڑے ਬੰਦੇ ਪੁੱਛਦੇ ਨੇ ਕੀ ਕਰਨ ਜੀ ਉਹ ਮੈਂ ਕਿਹਾ ਸਾਡੀ ਗੱਲ ਛੱਡੋ ਜੋ ਇਹ ਬੋਲਦੇ ਰਹੇ ਨੇ ਉਹ ਕਰਦੇ ਨੇ ਬਸ ਗੱਲ ਖਤਮ ਐ ਜੋ ਇਹ ਬੋਲਦੇ ਰਹੇ ਨੇ ਉਹ ਕਰਦੇ ਨੇ ਆ ਬੁੱਢਾ ਨਾਲਾ ਸੀ ਨਾ ਇੱਥੇ ਮੁੱਖ ਮੰਤਰੀ ਤੇ ਸਪੀਕਰ ਨਹੀਂ ਤੁਰਿਆ ਸੀ ਉਹ ਬੇਅਦਬੀ ਲਈ ਇਹਨਾਂ ਦੇ ਕਨਵੀਨਰ ਨੇ ਤੇ ਮੁੱਖ ਮੰਤਰੀ ਨੂੰ 25 ਜਨਵਰੀ 2022 ਨੂੰ ਬਿਆਨ ਨਹੀਂ ਦਿੱਤਾ ਸੀ ਆ ਫਿਰਦੇ ਚੰਡੇ ਲਾਈ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਆ ਜਾਂਦੇ ਚੰਡੇ ਲਾ ਕੇ ਮਤਲਬ ਆ ਜਾ ਕੇ ਇਹ ਤੁਸੀਂ ਇਹ ਪੂਰੇ ਲੁਧਿਆਣੇ ਚ ਵੇਖ ਲਿਓ ਜੇ ਆਹ ਵੇਖੋ ਜਾਂਦੇ ਇਹ ਐ ਇੰਨੀਆਂ ਗੱਡੀਆਂ ਕੀ ਇਹ ਇਲੈਕਸ਼ਨ ਚ ਗਿਨੀਆਂ ਜਾ ਰਹੀਆਂ ਨੇ ਕੀ ਇਹ ਇਲੈਕਸ਼ਨ ਕਮਿਸ਼ਨ ਵੇਖ ਰਿਹਾ ਏ 200 ਹੋਲਡਿੰਗ ਕੱਲੇ ਇੱਥੇ ਲੱਗੇ ਨੇ ਆਜੋ ਇੱਥੇ 200 ਹੋਲਡਿੰਗ ਲੱਗੇ ਨੇ ਪੂਰੇ ਲੁਧਿਆਣੇ ਚ ਕੀ ਇਲੈਕਸ਼ਨ ਕਮਿਸ਼ਨ ਵੇਖ ਰਿਹਾ ਏ ਹੋਲਡਿੰਗ ਕਿੰਨੇ ਪੈਸੇ ਦੇ ਨੇ ਓਏ ਇਹਨਾਂ ਨੇ ਨਹੀਂ ਸੁਣਨੀ ਵਿਚਾਰਿਆਂ ਦੀ ਬੇਅਦਬੀ ਵਾਲੇ ਦੀ ਨਹੀਂ ਸੁਣਨੀ ਪਟਿਆਲੇ ਨਹੀਂ ਸੁਨਣਾ ਬਠਿੰਡੇ ਨਹੀਂ ਸੁਨਣਾ ਆ ਫਿਰਨੇ ਇੱਥੇ ਇਲੈਕਸ਼ਨ ਵਾਲੇ ਢੀਡੇ ਕੱਢਦੇ ਸਾਰੀ ਸਰਕਾਰ ਲੁਧਿਆਣੇ ਬੈ ਗਈ ਆ ਕੇ ਸਰਕਾਰ ਐ ਜਲਦੀ ਐ ਹਰ ਥਾਂ ਤੇ ਕਤਲ ਹੋ ਰਹੇ ਨੇ ਉਹ ਸੱਤ ਬੱਚੇ ਮਾਰਤੇ ਸਾਰੇ ਮਾਂ-ਬਾਪ ਸੜਕ ਤੇ ਬੈ ਗਏ ਮੈਨੂੰ ਆ ਪੰਜਾਬ ਵਾਲੇ ਆਂਦੇ ਹੁੰਦੇ ਆ ਨਾ ਲਈ ਸੜਕ ਤੇ ਕਿਉਂ ਆਉਣੇ ਆ ਮੈਨੂੰ ਦੱਸੋ ਜਿਹੜਾ ਬੰਦਾ ਸੜਕ ਤੇ ਨਹੀਂ ਆਇਆ ਕੀ ਉਹਨੂੰ ਇਨਸਾਫ ਮਿਲਿਆ ਉਹ 8 ਮਹੀਨੇ ਦਾ ਬੈਠਾ ਉੱਤੇ ਬੇਅਦਬੀ ਲਈ ਸੁਣੀ ਉਹਦੀ ਗੱਲ ਜਿੱਦਣ ਅਸੀਂ ਸਮਾਣੇ ਚੌਂਕ 'ਚ ਬੈਠ ਕੇ ਗੱਲ ਸੁਣ ਲਈ ਅੱਜ ਮੀਟਿੰਗ ਹੈ ਕੀ ਇਹਨਾਂ ਨੇ ਉਹਨਾਂ ਬੱਚਿਆਂ ਨੂੰ ਇਨਸਾਫ਼ ਦਿੱਤਾ ਜਦੋਂ ਸੜਕ 'ਤੇ ਬੈਠ ਕੇ ਫਿਰ ਸੁਣ ਲਈ ਇਹਨਾਂ ਵਿਚਾਰਿਆਂ ਦੀ ਤਾਂ ਐਵੇਂ ਨਹੀਂ ਸੁਣ ਰਹੇਗੇ ਆ ਗੱਲ ਤੁਸੀਂ ਦੱਸੀ ਵੀ ਗੱਡੀਆਂ ਨਿਕਲਦੀਆਂ ਵੀ ਆ ਮੈਂ ਵੀ ਦੇਖ ਰਿਹਾ ਸਵੇਰੇ ਝੰਡੇ ਵਾਲੀਆਂ ਗੱਡੀਆਂ ਨਿਕਲਦੀਆਂ ਆ ਇੱਧਰ ਨੂੰ ਦੇਖ ਦੇਖਦੀਆਂ ਵੀ ਨੇ ਇਗਨੋਰ ਕਰਕੇ ਨਿਕਲ ਰਹੇ ਕਈ ਤਾਂ ਵਿੱਚੋਂ ਹੱਸ ਕੇ ਵੀ ਨਿਕਲਦੇ ਤੁਸੀਂ ਵੇਖਿਆ ਹੱਸ ਕੇ ਵੀ ਲੰਘਦੇ ਔਰ ਕਈ ਜਣੇ ਝੰਡੇ ਲੁਕੋ ਕੇ ਵੀ ਜਾਂਦੇ ਨੇ ਝੰਡਿਆਂ ਨੂੰ ਲੁਕੋ ਰਹੇ ਨੇ ਮਤਲਬ ਉਹਨਾਂ ਨੂੰ ਪਤਾ ਹੈ ਗਲਤ ਹੈ ਫਿਰ ਵੀ ਸ਼ਰਮ ਕਰ ਰਹੇ ਨੇ ਇਹ ਜਿਹੜਾ ਮਸਲਾ ਹੋ ਰਿਹਾ ਨਾ ਇਹ ਵੇਖਣ ਦੀ ਕੀ ਲੋੜ ਹੈ ਕਿ ਇਹ ਵੀ ਹੁਣ ਮੈਨੂੰ ਕਹਿ ਰਹੇ ਸੀ ਜਦੋਂ ਤੁਸੀਂ ਕੈਮਰਾ ਰੋਕੇ ਇਹ ਕੀ ਕਹਿ ਰਹੇ ਸੀ ਆਂਦੇ ਜੀ ਕੋ 55% ਵੋਟਾਂ ਨਹੀਂ ਪਾਉਣਗੇ ਲੋਕ ਜਿਹੜੇ ਵਿਰੋਧ ਚ ਨੇ ਸਿੱਧੇ ਹੀ ਇਸ ਵੀ ਵਾਰ ਵੀ ਇੱਥੇ ਵੋਟਿੰਗ ਨਹੀਂ ਐਨੀ ਹੋਈ ਸੀ ਜਿਹੜੇ ਸਾਰੀਆਂ ਪਾਰਟੀਆਂ ਦੇ ਵਿਰੋਧ ਚ ਨੇ ਵਾਟ ਹੀ ਸੇ ਕਿ ਯਾਰੋ ਆ ਕੇ ਵਿਰੋਧ ਚ ਦਾ ਹਿੱਸਾ ਲਿਆ ਕਰਨ ਔਰ ਜਦੋਂ ਸਾਨੂੰ ਵੀ ਪੁੱਛਦੇ ਨੇ ਕਿ ਚਲੋ ਇਹ ਗਾਲਾਂਤ ਕਾਂਗਰਸ ਨੂੰ ਬਾਦ ਗਿਆ ਅਸੀਂ ਕਹਿੰਨੇ ਉਹ ਵੀ ਗੱਲ ਹੈ ਤੇ ਉਹਦਾ ਬਾਲਾ ਵੱਡਾ ਗਲਤ ਹੈ ਦੂਜੇ ਬੀਜੇਪੀ ਵੀ ਓਵੇਂ ਆਇਆ ਖਾਲੀ ਵੀ ਓਵੇਂ ਤਾਂ ਉਹਨੇ ਕਿਨੂੰ ਪਾਈਏ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਮੈਂ ਕਿਹਾ ਜਾਨ ਨਿਕਲਦੀ ਆ ਵੋਟ ਪਾਉਣ ਲਈ ਨੋਟਾਂ ਨੂੰ ਬਾਦ ਦਿਓ ਹਾਂ ਜਿਹੜਾ ਕੰਮ ਕਰਦਾ ਨੋਟਾਂ ਨੂੰ ਬਾਓ ਕਹੋ ਸਾਨੂੰ ਨਨੋ ਮਤਲਬ ਇਨਾਂ ਚ ਕੋਈ ਪਸੰਦ ਨਹੀਂ ਦੁਨੀਆ ਦੇ ਵਿੱਚ ਮੈਸੇਜ ਆਉ ਸ਼ੇਰਾ ਕਿ ਇਹ ਜਿਹੜੇ ਲੋਕ ਨੇ ਪੰਜਾਬ ਦੀ ਪਸੰਦ ਨਹੀਂ ਗਏ ਜੇ ਜਦੋਂ ਆਪਾਂ ਡਿਮਾਂਡ ਸਹੀ ਕਰਾਂਗੇ ਤਾਂ ਸਪਲਾਈ ਸਹੀ ਹੋ ਜੂ ਤਾਂ ਹੀ ਸਪਲਾਈ ਸਹੀ ਹੋਣਾ ਡਿਮਾਂਡ ਤਾਂ ਕਰੀਏ ਮੋਟਾ ਬਣੀ ਹੈ ਇਹ ਬੋਲਣਾ ਪਊ ਆਮ ਤੌਰ ਤੇ ਕੀ ਹੁੰਦਾ ਨਾ ਸਾਡੇ ਲੋਕ ਕੀ ਕਰਦੇ ਨੇ ਕਿ ਫਾਇਦਾ ਲੈ ਲਓ ਪੋਲੀਟੀਕਲ ਫਾਇਦਾ ਲੈ ਲਓ ਔਰ ਉਦੋਂ ਬਾਅਦ ਥੇਰੇ ਇਹਨਾਂ ਦੇ ਝੰਡੇ ਚੱਕ ਕੇ ਤੁਰ ਪੋ ਬਸ ਆਹ ਕੰਮ ਕਰ ਰਹੇ ਨੇ ਆ ਇਹਨਾਂ ਦਾ ਮਸਲਾ ਕਿਤੇ ਦੇ ਲੋਕਾਂ ਨੂੰ ਨਾ ਇੱਕ ਹੈ ਕਿ ਮੈਂ ਲੁਧਿਆਣਾ ਦਾ ਸਨੀਕ ਆ ਉਹਨਾਂ ਨੂੰ ਲੱਗਦਾ ਜਿਹੜਾ ਸਾਡਾ ਕੰਮ ਕਰਾ ਦੂਗਾ ਬਸ ਉਹਨੂੰ ਵੋਟ ਪਾ ਦਈਏ ਕਈ ਲੋਕ ਮੈਂ ਦੇਖ ਰਿਆ ਸ਼ੁਰੂਆਤ ਉਹਨਾਂ ਨੇ ਭਰਤਪੁਰ ਸ਼ਨਾਸ਼ੂ ਤੋਂ ਕੀਤੀ ਫਿਰ ਸੰਜੀਵ ਰੋੜਾ ਕੋਲ ਚਲੇ ਗਏ ਫਿਰ ਬੀਜੇਪੀ ਕੋਲ ਚਲੇ ਗਏ ਫਿਰ ਪ੍ਰਭੂਕਾਰ ਸਿੰਘ ਕੋ ਮਨ ਕੋਲ ਚਲੇ ਗਏ ਫਿਰ ਦੁਬਾਰਾ ਸੰਜੀਵ ਰੋੜਾ ਕੋ ਲਾਗੇ ਉਹੀ ਚਹਿਰੇ ਨੇ ਬਾਰ ਬਾਰ ਚਿਹਰਾ ਮੈਂ ਪਰਸੋਂ ਇੱਕ ਜਗ੍ਹਾ ਤੇ ਬੋਲਿਆ ਸੀ ਉਹ ਕੁੜੀ ਦਾ ਜਿਹੜਾ ਕਤਲ ਹੋਇਆ ਉਹ ਕੀ ਨਾ ਉਹਦਾ ਕੁੜੀ ਦਾ ਕੰਚਨ ਕੁਮਾਰੀ ਦਾ ਮੈਂ ਕਹਿਆ ਇਸ ਕੁੜੀ ਦੇ ਕਤਲ ਦੇ ਵੀ ਤੁਸੀਂ ਜ਼ਿੰਮੇਦਾਰ ਹੋ ਔਰ ਜਿਹੜੇ ਦੋ ਮੁੰਡੇ ਫੜੇ ਗਏ ਨੇ ਉਹਨਾਂ ਦੇ ਵੀ ਤੁਸੀਂ ਜ਼ਿੰਮੇਦਾਰ ਹੋ ਮੈਨੂੰ ਦੱਸੋ ਇਹ 4 ਲੱਖ ਜਿਹੜੇ ਫਾਲੋਅਰ ਨੇ ਕੌਣ ਨੇ ਇਹ ਪੰਜਾਬ ਵਾਲੇ ਹੀ ਨੇ ਜਿਹੜੇ 1-1 ਮਿਲੀਅਨ ਫਾਲੋਅਰ ਨੇ ਆਏ ਜਿਹੜੇ ਚੈਨਲਾਂ ਦੇ ਉਹ ਕੌਣ ਨੇ ਪੰਜਾਬ ਵਾਲੇ ਹੀ ਨੇ ਇਹਨਾਂ ਦੇ ਜਿਹੜੇ ਸ਼ੇਅਰ ਕਰਦੇ ਨੇ ਪੋਸਟਾਂ ਉਹ ਕੌਣ ਨੇ ਪੰਜਾਬ ਵਾਲੇ ਹੀ ਨੇ ਜਿਹੜੀ ਸਾਡੇ ਲੋਕਾਂ 'ਚ ਇੱਕ ਮਤਲਬ ਪ੍ਰਸਤੀ ਆ ਗਈ ਹੈ ਉਸ ਮਤਲਬ ਪ੍ਰਸਤੀ ਨੇ ਪੰਜਾਬ ਆਜੇ ਸਹਾਸ਼ੀਏ ਤੇ ਲੈ ਜਾਂਦਾ ਹੈ ਕਿ ਅਸੀਂ ਆਲਮੋਸਟ ਬਰਬਾਦ ਹੈ ਫਾਈਨੈਂਸ਼ੀਅਲੀ ਅਸੀਂ ਇੱਥੇ ਐਮਰਜੈਂਸੀ ਲੱਗਣ ਵਾਲੀ ਹੈ ਫਾਈਨੈਂਸ਼ੀਅਲ ਐਮਰਜੈਂਸੀ ਉਸ ਤੋਂ ਬਾਅਦ ਅਸੀਂ ਰਾਜਨੀਤਿਕ ਤੌਰ ਤੇ ਬਰਬਾਦ ਹੋ ਚੁੱਕੇ ਹਾਂ ਸਮਾਜਿਕ ਤੌਰ ਤੇ ਆ ਵੇਖ ਲਓ ਕਿਹ ਜੀਆਂ ਪੋਸਟਾਂ ਵੇਣੇ ਆ ਅਸੀਂ ਤੇ ਪੰਜਾਬ ਬਰਬਾਦੀ ਦੇ ਕੰਡੇ ਤੇ ਹੈ ਕਿਹਦੇ ਕਰਕੇ ਉਹ ਜਿਹੜੇ ਘਰਾਂ 'ਚ ਬੈਠੇ ਰਹਿੰਦੇ ਨੇ ਉਹ ਜਿਹੜੇ ਸਵਾਰਥੀ ਹੋ ਕੇ ਕਿਸੇ ਨਾ ਕਿਸੇ ਨੂੰ ਵੋਟ ਪਾਉਂਦੇ ਨੇ ਕਿ ਇਹਨੇ ਥਾਣੇਦਾਰ ਦਾ ਕੰਮ ਕਰਾਤਾ ਇਹਨੇ ਐਸਡੀਐਮ ਦਾ ਕੰਮ ਕਰਾਤਾ ਇਹ ਸਾਡੇ ਨਾਲ ਆ ਦੂਜੇ ਪਾਸਿਆਂ ਤਮਾ ਇਦਾਂ ਇੰਨਾ ਲੋਕਾਂ ਨੇ ਬਰਬਾਦ ਕੀਤਾ ਹੈ ਪੰਜਾਬ ਜੇ ਮੈਨੂੰ ਨਾਲ ਸੀ ਉੱਥੇ ਸੀ ਬੇਆਦਬੀ ਵਾਲੇ ਦਿਨ ਇੱਕ ਲੀਡਰ ਆਇਆ ਮੈਂ ਵੀ ਉਹਦੇ ਤੇ ਬੋਲਿਆ ਮੈਂ ਕਿ ਇਹ ਜਿਹੜੇ ਤੁਰੇ ਫਿਰਦੇ ਨੇ ਇਹਨਾਂ ਨੇ ਕਿਤੇ ਅਸੈਂਬਲੀ 'ਚ ਬੋਲਿਆ ਇਹਨਾਂ ਦੀਆਂ ਸਰਕਾਰਾਂ ਰਹੀਆਂ ਇਹਨਾਂ ਨੇ ਬਿੱਲ ਬਣਾਇਆ ਬਾਅਦ 'ਚ ਪਤਾ ਉਹ ਕੀ ਆਂਦਾ ਪਬਲਿਕ ਨੂੰ ਅੰਦਾ ਅਸੀਂ ਉੱਤੋਂ ਤਾਂ ਨਹੀਂ ਡਿੱਗੇ ਜੀ ਤੁਸੀਂ ਚੁਣੇ ਔਰ ਸਹੀ ਗੱਲ ਸੀ ਉਹਦੀ ਇਹ ਜਿਹੜੇ ਗੰਦ ਤੁਰੇ ਫਿਰਦੇ ਨੇ ਜਿਨ੍ਹਾਂ ਨੇ ਪਹਿਲਾਂ ਪੰਜਾਬ ਲੁੱਟਿਆ ਜਿਨ੍ਹਾਂ ਨੇ 4.5 ਲੱਖ ਕਰੋੜ ਦਾ ਕਰਜ਼ਾ ਕਰਾਇਆ ਇਹ ਕੌਣ ਨੇ ਉਤੋਂ ਦਾ ਨਹੀਂ ਡਿੱਗੇ ਲੋਕਾਂ ਨੇ ਹੀ ਚੁਣੇ ਨੇ ਆਹ ਪ੍ਰੋਬਲਮ ਹੈ ਹੁਣ ਵੀ ਆਹ ਜਿਹੜੇ ਬੈਠੇ ਨੇ ਅਸੀਂ ਵਾਰ-ਵਾਰ ਆਣੇ ਆ ਇੱਕ ਬੰਦਾ ਹੁੰਦਾ ਉਹ ਸੁੰਗੜ ਨੂੰ ਮਰੋੜ ਦੇਣਗੇ ਉਹ ਕੋਈ ਵੀ ਹੋਵੇ ਤੁਸੀਂ ਹੋਵੋ ਮੈਂ ਹੋਵਾਂ ਜਾਂ ਇਹ ਹੋਣ ਜੇ ਆਪਾਂ ਰਲਾਂਗੇ ਤਾਂ ਮੁਠਾ ਬਣਾਗੇ ਮੁੱਕੀ ਬਣਾਗੇ ਇਹ ਚੀਜ਼ਾਂ ਇਹ ਹੀ ਹੋਈਆਂ ਕਿਸਾਨ ਅੰਦੋਲਨ ਚ ਨਹੀਂ ਕੀਤਾ ਆ ਬੁੱਢੇ ਨਾਲੇ ਤੇ ਜਿਹੜਾ ਰੌਲਾ ਪਾ ਕੇ ਲੋਕਾਂ ਦਾ ਮਸਲਾ ਬਣਾਇਆ ਨਹੀਂ ਹੋਇਆ ਪੂਰਾ ਮਸਲਾ ਵੀ ਹੱਲ ਹੋ ਜੂ ਜਦੋਂ ਲੋਕ ਆ ਜਾਣ ਜਿਹੜਾ ਲੋਕਤੰਤਰ ਦਾ ਸਿਸਟਮ ਹੈ ਜਦੋਂ ਲੋਕ ਆ ਜਾਂਦੇ ਨੇ ਤਾਂ ਮਸਲੇ ਹੱਲ ਹੋ ਜਾਂਦੇ ਨੇ ਪਰ ਲੋਕਾਂ ਨੂੰ ਉੱਠਣਾ ਪੈਣਾ ਤੁਸੀਂ ਕੰਚਨ ਦਿਵਾਰੀ ਦੀ ਗੱਲ ਕੀਤੀ ਤੁਸੀਂ ਕੰਚਨ ਦਿਵਾਰੀ ਮਾਮਲੇ ਤੇ ਗੱਲ ਕੀਤੀ ਜ਼ਰੂਰ ਚਲੋ ਆਪਣਾ ਮਾਮਲੇ ਤੇ ਗੱਲ ਕੁਝ ਹੋਰ ਹੈ ਪਰ ਉਸ ਕੇਸ ਦੇ ਵਿੱਚ ਤੁਸੀਂ ਗੱਲ ਕਰਦੇ ਹੋ ਕਸਰ ਤੁਸੀਂ ਮਿੱਕਾ ਸਿੰਘ ਨੂੰ ਵੀ ਜਾਣਦੇ ਹੋਗੇ ਬੜੇ ਬੜੇ ਵਧੀਆ ਤਰੀਕੇ ਨਾਲ ਜਾਣਦੇ ਹੋਗੇ ਕਿਉਂਕਿ ਤੁਹਾਡੇ ਹਾਂ ਉਹਨੇ ਸਾਰੇ ਬੋਸ ਪਾਈ ਉਹਨੇ ਲਾਂਧਾ ਪਾਈਆਂ ਨੇ ਉਹਨੇ ਉਹਨਾਂ ਅਮਰਿਤਪਾਲ ਮਹਿਰੋ ਤੇ ਉਹਦੀ ਟੀਮ ਨੂੰ ਲਾਂਧਾ ਪਾਈਆਂ ਵੀ ਤੁਸੀਂ ਕੁੜੀ ਮਾਰਤੀ ਬੜਾ ਸ਼ੇਰਾ ਵਾਲਾ ਕੰਮ ਕਰਦਾ ਲਾਂਧਾ ਪੰਦਾ ਪਿਆ ਉਹ ਲੱਗਦਾ ਉਹਦਾ ਆਪਣਾ ਕੈਰੇਕਟਰ ਇਹੋ ਜਿਹਾ ਹੈਗਾ ਮੈਨੂੰ ਉਹਨੇ ਕੱਲੀ ਕੁੜੀ ਦੀ ਗੱਲ ਕੀਤੀ ਮਾਰਨ ਵਾਲਿਆਂ ਦੀ ਗੱਲ ਕੀਤੀ ਹੈ ਇਹ ਦੱਸਿਓ ਜੇ ਵੀ ਉਹਨਾਂ ਨੇ ਮਾਰੀ ਕਿਉਂ ਹੈ ਮੈਂ ਕਿਸੇ ਕਤਲ ਨੂੰ ਜਸਟੀਫਾਈ ਨਹੀਂ ਕਰ ਰਿਹਾ ਬਟ ਇਹ ਜਿਹੜੀਆਂ ਕੁਰੀਤیاں ਹੋ ਰਹੀਆਂ ਜਿਹੜਾ ਐਡਾ ਪੰਜਾਬ ਦੇ ਕਲਚਰ ਦਾ ਸੱਤਿਆਨਾਸ਼ ਹੋ ਰਿਹਾ ਹੈ ਕੀ ਇਹਦੇ ਲਈ ਉਹ ਪਹਿਲਾਂ ਬੋਲੇ ਕਿਤੇ ਬੋਲੇ ਨਹੀਂ ਬੋਲਿਆ ਤਾਂ ਫਿਰ ਇਹਦੇ ਲਈ ਬੋਲਣ ਦੀ ਕੀ ਆਫਤ ਆ ਗਈ ਵੀ ਸਾਡੇ ਆਰਗੇ ਬੰਦੇ ਤਾਂ ਬੋਲਣ ਜਿਹੜੇ ਤੁਰੇ ਫਿਰਦੇ ਨੇ ਪਰ ਮੈਂ ਤੁਹਾਨੂੰ ਇੱਕ ਗੱਲ ਆਣਾ ਮੈਂ ਨਹੀਂ ਹੱਕ ਸੀ ਕਿ ਉਹਨੂੰ ਕੋਈ ਸਾਡੇ ਮੁੰਡੇ ਜੇਲ੍ਹ ਜਾਣ ਅਮਰਤਪਾਲ ਲੰਬਾਰ ਪਾ ਜਾਣਾ ਪਵੇ ਮੈਂ ਨਹੀਂ ਆਕਛੀ ਇਹਦੇ ਬੱਟ ਜੋ ਹੋ ਰਿਆ ਸੀ ਕਦੇ ਓਰੇ ਬਾਰੇ ਬੋਲਿਆ ਕੋਈ ਗਲਤ ਹੋ ਰਿਹਾ ਹੈ ਅਸੀਂ 20 ਵਾਰੀ ਬੋਲ ਚੁੱਕੇ ਹਾਂ ਕਿ ਗਲਤ ਹੋ ਰਿਹਾ ਹੈ ਮੈਨੂੰ ਤਾਂ ਇਹਨਾਂ ਦੇ ਨਾਮ ਨਹੀਂ ਪਤਾ ਸੀ ਉਹ ਲਖੇ ਨੇ ਮੈਨੂੰ ਦੱਸੇ ਦੋ ਕ ਇੱਕ ਉਹ ਸੀਤੋ ਸੋਨੋ ਵਾਲਾ ਇੱਕ ਚੁੰਮ ਆ ਆ ਵਾਲਾ ਇੱਕ ਚੁੰਮਿਆਂ ਵਾਲੀ ਭਾਬੀ ਅੱਛਾ ਓਏ ਤਾਂ ਮੈਂ ਇਹਨਾਂ ਦੋਨਾਂ ਦਾ ਮੈਨੂੰ ਪਤਾ ਹੀ ਵਿਖਿਆ ਮੈਂ ਕਦੇ ਨਹੀਂ ਸੀ ਮੈਂ ਬੋਲਣਾ ਮੈਂ ਕਹਾਂ ਪੰਜਾਬੀ ਕੋ ਜਿਹੜੇ ਤੁਸੀਂ ਇਤਿਹਾਸ ਬਣਾਏ ਨੇ Shiv Kumar Batalvi ਨੂੰ ਵੀ ਪੜਦੇ ਰਹੇ ਹੋ ਗੁਰਦਿਆਲ ਸਿੰਘ ਦੇ ਨਾਵਲ ਵੀ ਪੜੇ ਆ ਮਤਲਬ ਕਿਹੋ ਜਿਹਾ ਹਿਸਟੋਰੀਕਲ ਬੰਦੀਆਂ ਸਾਡੀਆਂ ਪਰਸਨਲਿਟੀਆਂ ਰਹੀਆਂ ਨੇ ਤੇ ਤੁਸੀਂ ਕਰ ਕੀ ਰਹੇ ਹੋ ਐ ਜੀਆਂ ਕੁੜੀਆਂ ਦੀ ਗੱਲ ਹੈ ਇਹਨਾਂ ਦੇ ਵੀਡੀਓ ਵੇਖੂਗੇ ਜਿਹੜੇ ਉਹਨਾਂ ਦੇ ਖੁਦ ਦੇ ਘਰ ਦੇ ਨਹੀਂ ਵਹਦੇ ਜਦੋਂ ਇਹ ਹੋਇਆ ਮੈਨੂੰ ਕਤਲ ਹੋਇਆ ਇਹਦੇ ਤੇ ਅਫਸੋਸ ਸੀ ਪਰ ਮੈਨੂੰ ਇਸ ਗੱਲ ਤੇ ਵੀ ਅਫਸੋਸ ਆ ਜਿਹੜੇ ਸਾਡੇ ਮੁੰਡੇ ਤੋਂ ਜੇਲ੍ਹ ਚ ਚਲੇ ਗਏ ਔਰ ਇੱਕ ਬਾਾਰ ਜਾਣਾ ਪਿਆ ਜੀ ਨੂੰ ਮੈਨੂੰ ਉਹਦੇ ਤੇ ਵੀ ਅਫਸੋਸ ਆ ਉਹਦੇ ਲਈ ਦੋਸ਼ੀ ਕੌਣ ਹੈ ਮੈਂ ਅੱਜ ਵੀ ਕਹੂੰਗਾ ਲੋਕ ਨੇ ਉਹ ਸਾਰੇ ਲੋਕ ਨਹੀਂ ਜਿਹੜੇ ਇਹਨਾਂ ਨੂੰ ਲਾਈਕ ਕਰਦੇ ਨੇ ਜਿਹੜੇ ਇਹਨਾਂ ਨੂੰ ਪਸੰਦ ਕਰਦੇ ਨੇ ਉਹ ਯਾਰ ਤੁਸੀਂ ਵੇਖਤਾ ਲੋ ਜਿਹੜਾ ਆਪਦੀ ਧੀ ਬਹਿਣ ਨਾਲੀ ਬੈਠ ਕੇ ਵੇਖ ਸਕਦੇ ਇਹਨਾਂ ਨੂੰ ਵੇਖ ਰਹੇ ਹੋ ਸ਼ਰਮ ਸ਼ਰੂਮ ਹੈ ਨਹੀਂ ਸਭ ਤੋਂ ਵੱਡੀ ਗੱਲ ਹੈ ਜਦੋਂ ਇਸ ਦੀ ਮੌਤ ਹੁੰਦੀ ਆ ਉਦੋਂ ਫੋਲੋਅਰ 3 380000 ਰੁਪਏ 86000 ਹੁੰਦੇ ਆ ਉਹਦੇ ਮਰਨ ਤੋਂ ਬਾਅਦ 4 ਲੱਖ ਤੋਂ ਵੱਧ ਹੋ ਜਾਂਦੇ ਆ ਮੋਟ ਤੋਂ ਬਾਅਦ ਫੋਲੋਅਰਸ ਵਧਣੇ ਸ਼ੁਰੂ ਤੇ ਮੈਨਾਂ ਉਹ ਫੋਲੋਅਰ ਚ ਕੋਈ ਆ ਕੇ ਮੋਡਾ ਵੀ ਦੇ ਦਿੰਦਾ ਮੋਡੇ ਲਈ ਤਿੰਨ ਜਣੇ ਸੀ ਚੌਥਾ ਮੋਡਾ ਨਹੀਂ ਮਿਲਿਆ ਇਹ ਫਿਰ ਬੈਠਿਓ ਇਹ ਲਾਈਕ ਕਰੀ ਜਾਂਦੇ ਮਾੜਾ ਜਾ ਜੋ ਮੋਡਾ ਵੀ ਦੇ ਜੋ ਵਿਚਾਰੀ ਨੂੰ ਉਹਨੂੰ ਕਿਉਂ ਨਹੀਂ ਦਿੰਦੇ ਇਹਦਾ ਮਤਲਬ ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ ਉਹਨਾਂ ਨੂੰ ਪਤਾ ਅਸੀਂ ਗਲਤ ਕੰਮ ਕਰ ਰਹੇ ਆਂ ਫਾਲੋ ਕੀਤਾ ਕਿਹਨੂੰ ਪਤਾ ਲੱਗਣਾ ਹੈ ਕਮੈਂਟ ਕਰ ਦਿਓ ਕਿਹਨੂੰ ਪਤਾ ਲੱਗਣਾ ਪਤਾ ਨਹੀਂ ਨਕਲੀ ਆਈਡੀਆਂ ਹੀ ਹੋਣਗੀਆਂ ਪਰ ਸਾਹਮਣੇ ਆਓ ਨਾ ਫਿਰ ਦੇ ਦਿਓ ਮੋਟਾ ਕਾਰਨ ਕੀ ਹੈ ਮੈਂ ਫੇਰ ਕਹਿ ਰਹੇ ਹਾਂ ਕਿ ਕਥਲ ਗਲਤ ਹੈ ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਚ ਲੈਣਾ ਉਹ ਬਹੁਤ ਐਕਸਟ੍ਰੀਮ ਗੱਲ ਹੁੰਦੀ ਹੈ ਸ਼ਾਇਦ ਉਹਨਾਂ ਮੁੰਡਿਆਂ ਲਈ ਹੋਗੀ ਹੋਊਗੀ ਪਰ ਇਸ ਐਕਸਟ੍ਰੀਮ ਤੇ ਪਹੁੰਚਾਇਆ ਕਿਨੇ ਨੇ ਲੋਕਾਂ ਨੇ ਦੇਖੋ ਇੱਕ ਪ੍ਰਾਈਵੇਟ ਇੰਡੀਵਿਜੂਅਲ ਗੰਦਾ ਹੋ ਸਕਦਾ ਮੈਂ ਜਦੋਂ ਮੋਟਰ ਮਿੱਤਰਾਂ ਦੀ ਫਿਲਮ ਬਣਾਈ ਸੀ ਮੈਂ ਆ ਸਿਰਸੇ ਵਾਲੇ ਸਾਧ ਨੂੰ ਐਕਸਪੋਜ਼ ਕੀਤਾ ਜ ਟੋਟਲੀ ਐਕਸਪੋਜ਼ ਤਾਂ ਆਪ ਹੀ ਹੋ ਗਿਆ ਸੀ ਤੇ ਮੈਂ ਵੀ ਵਿਖਾਇਆ ਸੀ ਕਿ ਕੀ ਗੰਦ ਪਾਉਂਦੇ ਨੇ ਉਸ ਤਰ੍ਹਾਂ ਦੇ ਬਾਕੀ ਸਾਧ ਵੀ ਤਾਂ ਮੈਨੂੰ بڑے ਬੰਦੇ ਆਂਦੇ ਜੀ ਤੁਸੀਂ ਉਹਦੇ ਵਾਰ ਮੈਂ ਕਿਹਾ ਯਾਰ ਮੈਨੂੰ ਇੱਕ ਪ੍ਰਾਈਵੇਟ ਇੰਡੀਵਿਜੂਅਲ ਨੂੰ ਲੈ ਕੇ ਕੋਈ ਮਸਲਾ ਨਹੀਂ ਪਰ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਉਹਦੇ ਪੈਰੀ ਹੱਥ ਲਾਉਂਦੇ ਨੇ ਮੈਨੂੰ ਉਹਨਾਂ ਤੇ ਰੋਣਾ ਆ ਰਿਹਾ ਹੈ ਅੱਜ ਵੀ ਮੈਨੂੰ ਇਸ ਕੁੜੀ ਦਾ ਮਸਲਾ ਨੀਗਾ ਹੈਗਾ ਪਰ ਇੱਕ ਹੈ ਪਾਸੇ ਕਰੋ ਪਰ ਇਗਨੋਰ ਕਰ ਦੇਾਂਗੇ ਪਰ ਜਿਹੜੇ 4 ਲੱਖ ਨੇ ਮੈਨੂੰ ਰੋਣਾ ਆਉਂਦਾ ਉਹ ਮੇਰੇ ਪੰਜਾਬ ਦੇ ਨੇ ਜ਼ਿਆਦਾਤਰ ਜਿਹੜੇ ਮਿਲੀਅਨ ਮਿਲੀਅਨ ਇਹਨਾਂ ਦੇ ਫਾਲੋਅਰ ਨੇ ਉਹਨਾਂ ਤੇ ਰੋਣਾ ਆਉਂਦਾ ਹੈ ਜਿਹੜੇ ਇਹਨਾਂ ਦੀਆਂ ਪੋਸਟਾਂ ਸ਼ੇਅਰ ਕਰਦੇ ਨੇ ਔਰ ਜਿਹੜੇ ਮਰਨ ਤੋਂ ਬਾਅਦ ਵੀ ਉਹਦੇ ਫਾਲੋਅਰ ਬਣ ਰਹੇ ਨੇ ਪੰਜਾਬ ਨੂੰ ਦੱਸਣ ਲਈ ਕਿ ਦੇਖੋ ਅਸਦਾ ਨਾਲ ਹੈ ਮੈਨੂੰ ਉਹਨਾਂ ਤੇ ਰੋਣਾ ਆਉਂਦਾ ਹੈ ਕਿਹੜੀ ਸੋਚ ਨਾਲੋਂ ਤੁਸੀਂ ਕੀ ਉਹਨੇ ਕੁੜੀ ਨੇ ਕੋਈ ਸਮਾਜ ਨੂੰ ਬੈਟਰ ਕਰਨ ਵਾਲੀ ਗੱਲ ਕੀਤੀ ਰਾਜਨੀਤਿਕ ਤੌਰ ਤੇ ਕੋਈ ਬੈਟਰ ਗੱਲ ਕੀਤੀ ਜਾਂ ਉਹਨੇ ਕੋਈ ਇਹ ਕਹਿਤਾ ਆਲੇ ਵੀ ਮਾਈਕਨੋਮੀਕਲੀ ਕੋਈ ਕਮਾਲ ਦਾ ਮਾਡਲ ਦੇ ਦੂੰਗੀ ਕਿਹੜੀ ਗੱਲ ਲਈ ਉਹਦੀ سپورਟ ਹੋ ਰਹੀ ਹੈ ਮਾਰਿਆ ਗਿਆ ਮੈਨਾਂ ਗਲਤ ਮਾਰਿਆ ਗਿਆ ਨਹੀਂ ਮਾਰਨਾ ਚਾਹੀਦਾ ਪੁਲਿਸ ਕਰੇ ਪਰ ਮੈਨੂੰ ਦੱਸੋ ਜਦੋਂ ਇੰਨਾ ਬਾਰੇ ਅਸੀਂ ਸ਼ਰ੍ਹਾਂ ਬੋਲ ਰਹੇ ਹਾਂ ਖੁੱਲ੍ਹ ਖੁੱਲ੍ਹ ਕੇ ਬੋਲ ਰਹੇ ਹਾਂ ਕਿ ਸਰਕਾਰ ਦਾ ਫਰਜ਼ ਨਹੀਂ ਬਣਦਾ ਕਿ ਕਾਰਵਾਈ ਕਰੇ ਗਾਣਿਆਂ ਵਾਲਿਆਂ ਨੂੰ ਫਿਲਮਾਂ ਵਾਲਿਆਂ ਤੇ ਦਾ ਸੈਂਸਰ ਬੋਰਡ ਬਣਿਆ ਉਹਨਾਂ ਨੂੰ ਕਹਿ ਦਿੰਦੇ ਥੋਡੀ ਫਿਲਮ ਲੱਗਣ ਨਹੀਂ ਦੇਣੀ ਆ ਖਲੜਾਵ ਨਹੀਂ ਲੱਗਣ ਦੇ ਰੇ ਆ ਨਹੀਂ ਲੱਗਣ ਦੇ ਰੇ ਨਾ ਫਿਲਮ ਬਣਾਈ ਸੀ ਭਾਏ ਉਹ ਕਿੰਨੀ ਓਕੀ ਲੱਗੀ ਸੀ ਮੈਂ ਕਹਾਂ ਵੀ ਸਾਡੇ ਵਾਲੀ ਫਿਲਮ ਤੇ ਕਿੰਨੇ ਬੈਣ ਲੱਗੇ ਹਵਾਏ ਤੇ ਅਜੀ ਆ ਜੜੀ ਮੋਟਰ ਸਾਧ ਵਾਲੀ ਸੀ ਮੈਨੂੰ ਸੈਂਸਰ ਸਰਟੀਫਿਕੇਟ ਨਹੀਂ ਦੇ ਰੇ ਸੀ ਗਦਾਰ ਜਿਹੜੀ ਅਜੀਤ ਸਿੰਘ ਸੰਧੂ ਦੇ ਬਣਾਈ ਸੀ ਉਹਦੇ ਬਲੀ ਰੌਲਾ ਪਾਇਆ ਮਸਾਂ ਲਿਆ ਕੱਟ ਲਾ ਲਾ ਕੇ ਇਹਨਾਂ ਦਾ ਕੋਈ ਕਾਰਵਾਈ ਨਹੀਂ ਇਨਾਂ ਨੂੰ ਖੁੱਲੇ ਛੱਡਿਆ ਕੇ ਗੰਦ ਪਾਓ ਸੋਸਾਇਟੀ ਨੂੰ ਪਲੀਥ ਕਰੋ ਇਹਦਾ ਮਤਲਬ ਕੀ ਹੈ ਆਹੀ ਹੈ ਅੱਜ ਦਾ ਬੋਲ ਜਿਵੇਂ ਕਿ ਅਸੀਂ ਗੱਲਬਾਤ ਕਰਕੇ ਹਟਿਆ ਜ਼ਰੂਰ ਤੁਸੀਂ ਸਾਰੀ ਗੱਲਬਾਤ ਜਿਹੜੀ ਆ ਉਹ ਸੁਣੀ ਹੋਏਗੀ ਕਿ ਕਿਸ ਹਿਸਾਬ ਨਾਲ ਨਰਿੰਦਰਦੀਪ ਮਾਮਲੇ ਦੇ ਵਿੱਚ ਵੀ ਅੱਜ ਪਰਿਵਾਰ ਲੁਧਿਆਣੇ ਪਹੁੰਚਿਆ ਹੋਰ ਵੀ अनेका ਪੰਜਾਬ ਦੇ ਵਿੱਚ ਮਸਲੇ ਕੀ ਚੱਲ ਰਹੇ ਆ ਇੱਕ ਮਸਲਾ ਜਿਹੜਾ ਅਮਰਿਤਪਾਲ ਅਤੇ ਕੰਚਨ ਤਿਵਾਰੀ ਅਲੱਗ ਚੱਲ ਰਿਹਾ ਉਸ ਤੇ ਵੀ ਅਸੀਂ ਜ਼ਰੂਰ ਗੱਲਬਾਤ ਕੀਤੀ ਆ ਮੈਂ ਕਵਾਂਗਾ ਜ਼ਰੂਰ ਤੁਸੀਂ ਇਹਨਾਂ ਦੀ ਗੱਲਬਾਤ ਸੁਣੀ ਹੋਵੇਗੀ ਵੀ ਕਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਅਸਲ ਚ ਚੱਲ ਕੀ ਰਿਹਾ ਜੋ ਚੀਜ਼ ਤੁਹਾਡੇ ਤੱਕ ਨਹੀਂ ਦਿਖਾਈ ਜਾ ਰਹੀ ਉਹ ਤੁਹਾਡੇ ਤੱਕ ਦਿਖਾਣ ਦੀ ਜਿਹੜੀ ਆ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਿਹਾ ਗਰਾਊਂਡ ਜ਼ੀਰੋ ਤੇ ਜਾ ਕੇ ਕਰਦੇ ਰਿਹਾ ਸੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਰ ਜੋਤ ਸਿੰਘ